ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੱਤੀ ਵਾਲੇ ਸ਼ੋਰੂਮ 'ਚ। ਗਰਮੀ ਦੇ ਹਿਸਾਬ ਨਾਲ ਸ਼ਿਮਰ ਦੀ ਨਵੀਂ ਵੈਰਾਈਟੀ ਲੈ ਕੇ ਤੁਹਾਡੇ ਲਈ ਹਾਜ਼ਰ ਹੋਇਆ, ਕਾਟਨ ਸ਼ਿਮਰ ਦੀ। ਦੇਖੋ ਜੀ, ਸ਼ਿਮਰ ਜੋ ਕਿ ਗਰਮੀ ਦੇ ਵਿੱਚ ਪੈਣੀ ਹੈ, ਕਾਟਨ ਸ਼ਿਮਰ ਦੇ ਡਿਜ਼ਾਈਨ ਹੈ। ਵਧੀਆ ਬ੍ਰਾਂਡਡ ਮਾਲ ਹੈ, ਰਸੀਆ ਦਾ ਮਾਲ ਹੈ। ਤੁਹਾਨੂੰ ਡਿਜ਼ਾਈਨ ਖੋਲ ਕੇ ਦਿਖਾਉਣ ਲੱਗਿਆ ਜੀ। ਦੇਖੋ ਜੀ, ਕਾਟਨ ਸ਼ਿਮਰ ਦੀ ਡਿਜ਼ਾਈਨਿੰਗ, ਬਿਨਾਂ ਲਾਈਨਿੰਗ ਤੋਂ ਸੂਟ ਬਣਨਾ ਹੈ। ਰਸੀਆ ਦਾ ਡਿਜ਼ਾਈਨ ਹੈ। ਦਿਖਾਓ ਜੀ, ਇਹਦੇ ਕਲਰ ਦਿਖਾਓ ਜੀ। ਬਹੁਤ ਪਿਆਰੇ ਕਲਰ ਨੇ, ਦਿਖਾਓ ਜੀ।
ਕਲਰ ਡਿਜ਼ਾਈਨ ਫੁੱਲ ਨੇ ਇਹਦੇ ਵਿੱਚ ਜੀ।
ਤਿੰਨ ਸ਼ੇਡ ਨੇ ਇਸ ਡਿਜ਼ਾਈਨ ਦੇ, ਦੇਖੋ ਜੀ। ਹਾਂਜੀ ਜੀ, ਡਿਜ਼ਾਈਨ ਚਾਰ ਕਲਰ ਨੇ।
ਅਗਲਾ ਡਿਜ਼ਾਈਨ ਦਿਖਾਓ ਜੀ ਇਹਦੇ ਵਿੱਚ।
ਹਾਂਜੀ, ਅਗਲਾ ਡਿਜ਼ਾਈਨ ਦਿਖਾਓ ਜੀ।
ਡਿਜ਼ਾਈਨ ਬਹੁਤ ਸੋਹਣੇ ਨੇ ਇਹਦੇ ਵਿੱਚ।
ਵੈਰੀ ਬਿਊਟੀਫੁਲ, ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਦੇਖੋ।
ਘੱਟੋ ਘੱਟ ਬਾਰਾਂ ਤੇਰਾਂ ਡਿਜ਼ਾਈਨ ਮਿਲਣਗੇ ਤੁਹਾਨੂੰ ਇਹਦੇ ਵਿੱਚ।
ਡਿਜ਼ਾਈਨ ਬਹੁਤ ਨੇ ਜੀ। ਦੇਖੋ ਕਲਰ ਜੀ, ਤਿੰਨ ਸ਼ੇਡ ਦਾ ਸੈੱਟ ਹੈ। ਬਹੁਤ ਪਿਆਰੇ ਕਲਰ ਨੇ ਤਿੰਨੋਂ। Dark colour, bright colour chart ਹੈ, ਪਿਓਰ ਸ਼ਿਮਰ ਹੈ, ਬਿਨਾਂ ਲਾਈਨਿੰਗ ਤੋਂ ਸੂਟ ਬਣਨਾ ਜੀ ਇਹ।
ਇੱਕ ਨਿਊ ਰੀਅਲ ਹੋ ਇੱਕ ਤੁਹਾਨੂੰ ਆਹ ਡਿਜ਼ਾਈਨ ਮਿਲੇਗਾ ਇਹਦੇ ਵਿੱਚ।
ਦੇਖੋ ਜੀ।